ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਤੇ ਅੱਜ ਦਿਨ ਹੈਗਾ ਜੀ ਵੀਰਵਾਰ, ਆਪਾਂ ਜਾਣਾ ਹੈਗਾ ਸਕੂਲ। ਤੇ ਸਵੇਰੇ ਸਵੇਰੇ ਵਾਲ ਕਿਉਂ ਖੋਲ੍ਹੇ ਆ? 7:30 ਹੋਏ ਆ, ਕਿਉਂਕਿ ਕੱਲ੍ਹ ਮੈਂ ਨਾ ਵਾਲ ਧੋਏ ਸੀ ਤੇ ਉਸ ਤੋਂ ਬਾਅਦ ਕੁਛ ਵੀ ਤੇਲ ਤੂਲ ਕੁਛ ਨਹੀਂ ਲਾਇਆ ਸੀਗਾ ਕੱਲ੍ਹ ਤੱਕ, ਨਾ ਹੀ ਮੇਰੇ ਕੋਲ ਟਾਈਮ ਸੀਗਾ ਤੇਲ ਤੂਲ ਲਾਉਣ ਦਾ। ਤੁਸੀਂ ਕਹੋਗੇ ਤੇਰੇ ਕੋਲ ਇਕੱਲੀ ਕੋਲ ਟਾਈਮ ਨਹੀਂ ਹੈਗਾ, ਸਾਰੀ ਦੁਨੀਆ ਕੋਲ ਟਾਈਮ ਹੈ। ਬਸ ਆਈਂ ਹੈ ਜੀ, ਆਈਂ ਚੱਲੀ ਜਾਂਦਾ ਕੰਮ, ਹਨਾ। ਤੇ ਅੱਜ ਨਾ ਸਵੇਰੇ ਉੱਠ ਕੇ ਮੈਂ ਪਹਿਲਾਂ ਸੀਰਮ ਲਾਇਆ ਵਾਲਾਂ ਨੂੰ, ਉਹਦੀ ਸਪਰੇਅ ਕਰੀ ਹੋਈ ਆ ਹੁਣ ਮੇਰੇ ਵਾਲਾਂ ਤੇ, ਸੀਰਮ ਦੀ ਸਪਰੇਅ। ਤੁਹਾਨੂੰ ਨਾ ਮੈਂ ਦੋ ਵਲੌਗ ਦੇਤੇ ਸੀਰਮ ਤੇ। ਕੱਲ੍ਹ ਵੀ ਇੱਕ ਭੈਣ ਦਾ ਆਇਆ ਸੀਗਾ ਫੋਨ, ਨਾਮ ਤਾਂ ਮੈਂ ਭੈਣ ਦਾ ਭੁੱਲ ਗਈ, ਰਮਨਦੀਪ ਕੌਰ ਦੀ ਆਈਡੀ ਤੋਂ ਉਹਨਾਂ ਦਾ ਕਮੈਂਟ ਵੀ ਆਇਆ ਸੀ ਪਹਿਲਾਂ, ਲੈ ਨਾਮ ਹੀ ਨਹੀਂ ਯਾਦ ਆ ਰਿਹਾ। ਤੇ ਪੁੱਛਿਆ ਵੀ ਸੀ ਨਾਮ, ਹੁਣ ਯਾਦ ਹੀ ਨਹੀਂ ਆ ਰਿਹਾ ਨਾਮ ਉਹਨਾਂ ਦਾ ਮੈਨੂੰ। ਜਗਰਾਉਂ ਕੋਲ ਪਿੰਡ ਆ ਉਹਨਾਂ ਦਾ। ਤੇ ਉਹਨਾਂ ਨੇ ਮੈਨੂੰ ਲੱਗਦਾ ਮੈਨੂੰ ਪੁੱਛਿਆ ਸੀਗਾ ਕਿ ਬੱਚਾ ਸਿੱਕਰੀ ਆ ਉਹਦੇ, ਪਤਾ ਨਹੀਂ ਉਹਨਾਂ ਨੇ ਪੁੱਛਿਆ ਸੀ ਕਿਸੇ ਹੋਰ ਨੇ, ਯਾਦ ਨਹੀਂ ਆ ਰਿਹਾ। ਤੇ ਆਪਾਂ ਨਾ ਜੀ ਦੋ ਵਲੌਗ ਪਾਤੇ ਆ ਸੀਰਮ ਦੇ। ਤੇ ਮੇਰੇ ਤਾਂ ਇੰਨੀ ਕੁ ਸਿੱਕਰੀ ਸੀ ਨਾ ਇੱਥੇ ਇੱਥੇ ਐਵੇਂ ਜਦੋਂ ਮੈਂ ਖੁਰਕਦੀ ਸੀ ਮੇਰੇ ਨਹੁੰ ਭਰ ਜਾਂਦੇ ਸੀ ਸਿੱਕਰੀ ਨਾਲ, ਪਰ ਹੁਣ ਬਿਲਕੁਲ ਨਹੀਂ ਹੈਗੀ, ਬਿਲਕੁਲ ਸਾਫ਼ ਹੈ ਸਿਰ, ਜਮਾਂ ਵੀ ਸਿੱਕਰੀ ਨਹੀਂ ਹੈ। ਤੁਸੀਂ ਸੀਰਮ ਹੈ ਜਿਹੜਾ ਮੇਰਾ ਬਣਾਇਆ ਹੋਇਆ, ਮੇਥੀ ਦਾਣਾ, ਕੜੀ ਪੱਤਾ, ਗੁੜਹਿਲ ਦੇ ਪੱਤੇ ਪਲੱਸ ਵਿਟਾਮਿਨ ਈ, ਉਹ ਵਾਲਾ ਸੀਰਮ ਬਣਾ ਕੇ ਰੱਖੋ, ਵਾਲਾਂ ਤੇ ਸਪਰੇਅ ਕਰੋ ਤੇ ਸਵਾਲ ਹੀ ਨਹੀਂ ਪੈਦਾ ਹੁੰਦਾ ਤੁਹਾਡੇ ਵਾਲਾਂ ਦੇ ਵਿੱਚ ਸਿੱਕਰੀ ਰਹਿ ਜੇ, ਡੈਂਡਰਫ ਬਿਲਕੁਲ ਨਹੀਂ ਰਹੂਗੀ। ਬਾਹਲੀ ਵੱਡੀ ਪ੍ਰੋਬਲਮ ਆਈ ਡੈਂਡਰਫ ਦੀ, ਕਿਉਂਕਿ ਮੇਰੇ ਪਹਿਲਾਂ ਕਦੇ ਪਈ ਨਹੀਂ ਸੀ, ਪਰ ਇੱਕ ਵਾਰੀ ਨਾ ਮੇਰੇ ਪੈ ਗਈ ਆ 2 ਸਾਲ, 1.5 ਸਾਲ ਪਹਿਲਾਂ। ਇੰਨਾ ਕੁ ਔਖਾ ਕਰਦੀ ਹੈ, ਮੈਂ ਕਹਿੰਦੀ ਹਾਂ ਵੀ ਐਂ ਲੱਗਦਾ ਵੀ ਤੁਹਾਡੇ ਸਿਰ 'ਚ ਕੁਛ ਤੁਰਿਆ ਹੀ ਫਿਰਦਾ, ਐਂ ਲੱਗਦਾ ਜਿਵੇਂ ਜੂਆਂ ਤੁਰੀਆਂ ਫਿਰਦੀਆਂ ਹੁੰਦੀਆਂ, ਇੰਨਾ ਭੈੜਾ ਲੱਗਦਾ ਬੰਦਾ ਸਾਰਾ ਦਿਨ ਸਿਰ 'ਚ ਹੀ ਹੱਥ ਮਾਰੀ ਜਾਓ ਐਂ ਕਰ ਕਰਕੇ, ਤੇ ਇੰਨੇ ਗੰਦੇ ਨਹੁੰ ਹੋ ਜਾਂਦੇ ਆ ਤੁਹਾਡੇ ਵਾਲਾਂ ਭਰ ਜਾਂਦਾ ਡੈਂਡਰਫ, ਸਿੱਕਰੀ ਇਹਦੇ ਵਿੱਚ ਭਰ ਜਾਂਦੀ ਹੈ। ਤੇ ਜਿਹੜਾ ਇਹ ਸੀਰਮ ਹੈ ਨਾ ਜੀ, ਜਾਦੂ ਹੈ ਬਸ, ਤੁਸੀਂ ਯਕੀਨ ਮੰਨਿਓ ਜਾਦੂ ਹੈ ਇਹ ਜਮਾਂ ਹੀ। ਤੁਸੀਂ ਬਣਾਓ ਇਹਨੂੰ, ਬਣਾ ਕੇ ਜ਼ਰੂਰ ਯੂਜ਼ ਕਰੋ ਤੇ ਵਾਲ ਟੁੱਟਦੇ ਨਹੀਂ, ਝੜਦੇ ਨਹੀਂ ਤੇ ਲੰਬੇ ਹੁੰਦੇ ਆ। ਬਲਕਿ ਜਿਹੜੀਆਂ ਭੈਣਾਂ ਮੇਰੇ ਨਾਲ ਕਾਫੀ ਦੇਰ ਤੋਂ ਜੁੜੀਆਂ ਨੇ ਉਹਨਾਂ ਨੂੰ ਪਤਾ ਹੈ ਮੇਰੇ ਵਾਲਾਂ ਬਾਰੇ ਕਿ ਵਾਲਾਂ ਦੇ ਵਿੱਚ ਕਿੰਨਾ ਜ਼ਿਆਦਾ ਫਰਕ ਪੈ ਗਿਆ, ਬਹੁਤ ਜ਼ਿਆਦਾ ਫਰਕ ਪਿਆ ਜੀ ਮੇਰੇ ਵਾਲਾਂ 'ਚ ਤਾਂ, ਬਹੁਤ ਹੀ ਜ਼ਿਆਦਾ ਫਰਕ ਪਿਆ ਬਸ। ਤੇ ਮੈਂ ਉਹ ਇੱਦਾਂ ਯੂਜ਼ ਕਰਦੀ ਰਹਿੰਦੀ ਹਾਂ। ਹੁਣ ਵਾਲਾਂ ਨੂੰ, ਵਾਲ ਵੈਸੇ ਇੰਨੇ ਜ਼ਿਆਦਾ ਹੁਣ ਸੁੱਕੇ ਨਹੀਂ ਆ, ਕਿਉਂਕਿ ਸਵੇਰੇ ਸਵੇਰੇ ਕਿਹੜਾ ਧੁੱਪ ਲੱਗੀ ਹੈ। ਮੈਂ ਡਰਾਇਰ ਵੈਸੇ ਬਹੁਤ ਘੱਟ ਯੂਜ਼ ਕਰਦੀ ਹਾਂ, ਹੁਣ ਜ਼ਿਆਦਾ ਕਰਨਾ ਵੀ ਨਹੀਂ ਚਾਹੀਦਾ, ਪਰ ਹੁਣ ਮੈਂ ਸਕੂਲ ਜਾਣਾ ਇਸ ਕਰਕੇ ਕਾਫੀ ਸੁੱਕ ਤਾਂ ਗਏ, ਪਰ ਫਿਰ ਵੀ ਜੜ੍ਹਾਂ ਨੇ ਜਿਹੜੀਆਂ ਉਹ ਅਜੇ ਗਿੱਲੀਆਂ ਨੇ। ਤੇ ਮੈਂ ਹੁਣ ਡਰਾਇਰ ਦੇ ਨਾਲ ਵਾਲਾਂ ਨੂੰ ਸੁਕਾ ਕੇ ਫਿਰ ਇਹਦੇ 'ਤੇ ਲਾਉਂਗੀ ਜੀ ਤੇਲ ਭਰ ਭਰ ਕੇ। ਤੇ ਇੱਕ ਨਾ ਮੈਨੂੰ ਸੱਚ ਕਮੈਂਟ ਆਇਆ ਸੀ ਬਾਹਰੋਂ, ਵੀ ਇਹ ਇੰਡੀਆ ਦੇ ਵਿੱਚ ਹੀ ਹੈ ਇਹ ਕਿ ਵਾਲਾਂ ਨੂੰ ਤੇਲ ਲਾਉਣਾ ਚਾਹੀਦਾ ਹੈਗਾ। ਤੇ ਇੰਡੀਆ ਦੇ ਵਿੱਚ ਕੀ ਹੈ ਜੀ, ਵਾਲਾਂ ਨੂੰ ਤੇਲ ਤਾਂ ਜੇ ਲਾਵਾਂਗੇ ਤੇ ਵਾਲਾਂ ਦੀ ਗਰੋਥ ਹੋਊਗੀ ਹੋਊਗੀ। ਇਹਦੇ 'ਚ ਇੰਡੀਆ ਜਾਂ ਅਮੈਰੀਕਾ ਜਾਂ ਕੈਨੇਡਾ ਦਾ ਕੋਈ ਸੰਬੰਧ ਨਹੀਂ ਹੈਗਾ। ਤੇ ਤੇਲ ਹੈ ਜਿਹੜਾ ਉਹ ਵਾਲਾਂ ਲਈ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਜਿਵੇਂ ਸਾਨੂੰ ਆਪਣੇ ਸਰੀਰ ਲਈ ਡਾਈਟ ਦੀ ਲੋੜ ਹੈ, ਉਵੇਂ ਸਾਡੇ ਵਾਲਾਂ ਨੂੰ ਵੀ ਲੋੜ ਹੈਗੀ ਹੈ, ਬਾਹਰੋਂ ਵੀ ਲੋੜ ਹੈ ਤੇ ਅੰਦਰੋਂ ਵੀ ਡਾਈਟ ਦੀ ਲੋੜ ਹੈਗੀ ਹੈ। ਸੋ ਇਸੇ ਕਰਕੇ ਹੁਣ ਅੱਜ ਕੱਲ੍ਹ ਵਾਲ ਨੇ ਜਿਹੜੇ ਕੁੜੀਆਂ ਦੇ, ਤੁਸੀਂ ਦੇਖੋ ਰਫ ਨੇ। ਠੀਕ ਆ ਕਿ ਉਹ ਸਟ੍ਰੇਟ ਕਰਾ ਲਿਆ, ਉਹ ਕਰਾ ਲਿਆ, ਤੇ ਉਹ ਗੱਲ ਇੱਕ ਅਲੱਗ ਹੈ, ਪਰ ਕੈਮੀਕਲ ਬਹੁਤ ਜ਼ਿਆਦਾ ਯੂਜ਼ ਹੋ ਰਹੇ ਨੇ, ਇਸ ਕਰਕੇ ਪਲੀਜ਼ ਅਵੋਇਡ ਕਰੋ। ਤੇ ਵਾਲਾਂ ਨੂੰ ਤੇਲ ਲਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਸੀਂ ਹਮੇਸ਼ਾ ਨਹੀਂ ਲਾ ਕੇ ਰੱਖ ਸਕਦੇ, ਤੁਸੀਂ ਨਹਾਉਣ ਤੋਂ ਪਹਿਲਾਂ ਲਾ ਲਓ। ਮੇਰੇ ਤਾਂ ਵਾਲ ਦੇਖੋ ਤੁਸੀਂ, ਜੇ ਮੈਂ ਨਹੀਂ ਲਾਉਂਦੀ ਤਾਂ ਡਰਾਈ ਡਰਾਈ ਲੱਗਣਗੇ ਤੁਹਾਨੂੰ, ਮਤਲਬ ਕਿ ਫਲਫੀ ਲੱਗਦੇ ਨੇ, ਡਰਾਈ ਵੀ ਨਹੀਂ ਕਹਿ ਸਕਦੀ, ਫਲਫੀ ਲੱਗਦੇ ਨੇ, ਜ਼ਿਆਦਾ ਫਲਫੀ ਲੱਗਦੇ ਨੇ। ਇਸ ਕਰਕੇ ਫਿਰ ਮੈਂ ਵਾਲਾਂ ਨੂੰ ਤੇਲ ਹਮੇਸ਼ਾ ਲਾ ਕੇ ਰੱਖਦੀ ਹਾਂ। ਤੁਸੀਂ ਵੀ ਲਾਇਆ ਕਰੋ, ਇਹਦੇ ਵਿੱਚ ਕੋਈ ਉਹ ਗੱਲ ਨਹੀਂ ਹੈਗੀ ਕਿ ਇੰਡੀਆ ਦੇ ਵਿੱਚ ਹੀ ਤੇਲ ਲਾਉਂਦੇ ਨੇ ਤੇ ਬਾਹਰਲੇ ਜਿਹੜੇ ਉਹ ਤੇਲ ਨਹੀਂ ਲਾਉਂਦੇ। ਤੇ ਮੇਰੇ ਨਾ ਪਿੱਲੋ ਦੇ ਉੱਪਰ ਹਮੇਸ਼ਾ ਇੱਕ ਦੁਪੱਟਾ ਪੱਕਾ ਲਾਇਆ ਹੋਇਆ ਤੇ ਉਹ ਦੁਪੱਟਾ ਜਿਹੜਾ ਉਹ ਵਿਛਿਆ ਰਹਿੰਦਾ। ਜਦੋਂ ਵੀ ਮੈਂ ਪੈਣਾ, ਉਹ ਦੁਪੱਟਾ ਉਹਦੇ 'ਤੇ ਵਿਛਾ ਲੈਣਾ। ਜਦੋਂ ਮੈਂ ਹੁਣ ਉੱਠ ਕੇ ਜਾਊਂਗੀ, ਉਹ ਦੁਪੱਟੇ ਦੀ ਤਹਿ ਲਾਊਂਗੀ। ਕਾਟਨ ਦਾ ਦੁਪੱਟਾ, ਉਹ ਲਾ ਕੇ ਤਹਿ ਆਪਾਂ ਆਪਦੇ ਪਿੱਲੋ ਦੇ ਨੀਚੇ ਰੱਖ ਦੇਣਾ ਬਸ। ਤੇ ਰਾਤ ਨੂੰ ਜਦੋਂ ਪੈਣਾ, ਫਿਰ ਉਹਨੂੰ ਵਿਛਾ ਲੈਣਾ ਉੱਪਰ ਉਹਦੇ, ਕਵਰ ਕਰ ਲੈਣਾ ਪਿੱਲੋ ਨੂੰ, ਤੇ ਉਹਦੇ ਨਾਲ ਫਿਰ ਪਿੱਲੋ ਆ ਜਿਹੜਾ ਉਹ ਖਰਾਬ ਨਹੀਂ ਹੁੰਦਾ, ਬਿਸਤਰੇ ਖਰਾਬ ਨਹੀਂ ਹੁੰਦੇ ਤੇ ਨਾਲੇ ਆਪਣੇ ਤੇਲ ਵੀ ਲੱਗ ਜਾਂਦਾ ਹੈ। ਚਲੋ ਠੀਕ ਹੈ ਜੀ, ਹੁਣ ਮੈਂ ਤਿਆਰ ਹੋ ਜਾਂ, ਵਾਲ ਵਾਹੁਣੇ ਆ, ਫਿਰ ਆਪਾਂ ਫੇਰ ਮਿਲਦੇ ਹਾਂ ਦੁਬਾਰਾ ਤੁਹਾਨੂੰ। ਹਾਂਜੀ, ਸਵੇਰ ਦੇ ਮਿਲੇ ਹੋਏ, ਹੁਣ ਦੁਬਾਰਾ ਮਿਲਣ ਲੱਗੇ ਆਪਾਂ ਰਾਤ ਦੇ 8:30 ਵਜੇ। ਤੇ ਸਵੇਰੇ ਆਪਾਂ ਵਾਲਾਂ ਬਾਰੇ ਗੱਲ ਕਰਦੇ ਸੀਗੇ, ਸੀਰਮ ਵਗੈਰਾ ਲਾਇਆ ਸੀਗਾ, ਤੇ ਉਸ ਤੋਂ ਬਾਅਦ ਆਪਾਂ ਮਣ ਮਣ ਪੱਕਾ ਤੇਲ ਥੱਪ ਲੈਂਦੇ ਹਾਂ। ਤੇ ਗੁੱਤ ਕਰੀ ਹੋਈ ਹੈ ਤੇਲ ਤੂਲ ਥੱਪ ਕੇ ਚੰਗੀ ਤਰ੍ਹਾਂ। ਤੇ ਹੁਣ ਨਾ ਬੜੇ ਹੀ ਦਿਨ ਹੋ ਗਏ ਆਪਾਂ ਨੂੰ ਵਿਆਹ ਤੋਂ ਆਇਆਂ ਨੂੰ। ਵੀਡੀਓ ਤਾਂ ਤੁਹਾਡੀਆਂ ਹੁਣ ਬੰਦ ਹੋਈਆਂ ਨੇ, ਵਿਆਹ ਤੋਂ ਤਾਂ ਕਈ ਦਿਨ ਹੋ ਗਏ ਆਈ ਨੂੰ, 5-6 ਦਿਨ ਹੋ ਗਏ। ਤੇ ਉਸ ਤੋਂ ਬਾਅਦ ਕੋਈ ਟਾਈਮ ਨਹੀਂ ਲੱਗਿਆ ਫੇਸ ਤੇ ਕੁਛ ਕਰਨ ਦਾ, ਕੁਛ ਲਾਉਣ ਦਾ। ਤੇ ਅੱਜ ਨਾਲੇ ਮੈਂ ਕਿਹਾ ਗੱਲਾਂ ਮਾਰ ਲਈਏ ਤੇ ਨਾਲੇ ਆਪਾਂ ਉਹਦੇ ਫੇਸ ਤੇ ਮਸਾਜ ਕਰ ਲਈਏ। ਇੰਨੀ ਸੋਹਣੀ ਖੁਸ਼ਬੂ ਆਉਂਦੀ ਹੈ ਨਾ ਵੈਸਲੀਨ ਚੋਂ, ਬਾਹਲੀ ਜ਼ਿਆਦਾ। ਗਣਪਤੀ ਗਣਪਤੀ ਵੈਸਲੀਨ, ਆਹ ਵਾਲੀ ਵੈਸਲੀਨ ਦੇਖੋ ਤੁਸੀਂ, ਇੰਨੀ ਜ਼ਿਆਦਾ ਸੋਹਣੀ ਖੁਸ਼ਬੂ ਆਉਂਦੀ ਹੈ ਨਾ ਇਹ ਚੋਂ, ਬਹੁਤ ਜ਼ਿਆਦਾ। ਵੈਸਲੀਨ ਦਾ ਫੇਸ਼ੀਅਲ ਕਰਦੇ ਹਾਂ ਆਪਾਂ, ਮਸਾਜ ਕਰਦੇ ਹਾਂ ਤੇ ਨਾਲੇ ਤੁਹਾਡੇ ਨਾਲ ਦੋ ਚਾਰ ਗੱਲਾਂ ਕਰ ਲੈਂਦੇ ਹਾਂ। ਤੇ ਮੈਂ ਅੱਗੇ ਵੀ ਇੱਕ ਵਾਰੀ ਇਹ ਵਲੌਗ ਪਾਇਆ ਸੀਗਾ ਨਾਈਟ ਫੇਸ਼ੀਅਲ ਦਾ, ਉਦੋਂ ਆਪਾਂ ਵੈਸਲੀਨ ਦੇ ਵਿੱਚ ਮੇਰਾ ਖਿਆਲ ਹੈ ਵਿਟਾਮਿਨ ਈ ਦਾ ਕੈਪਸੂਲ ਪਾਇਆ ਸੀ। ਕੁਛ ਵੀ ਪਾ ਸਕਦੇ ਹੋ ਤੁਸੀਂ, ਜਾਂ ਤਾਂ ਨਾਰੀਅਲ ਦਾ ਤੇਲ ਪਾ ਲਓ ਜਾਂ ਵਿਟਾਮਿਨ ਈ ਦਾ ਕੈਪਸੂਲ ਪਾ ਲਓ। ਪੁੱਠਾ ਸ਼ਾਲ ਲਈ ਬੈਠੀ ਹਾਂ ਮੈਂ।
ਤੇ ਅੱਜ ਮੈਂ ਕੁਛ ਵੀ ਨਹੀਂ ਪਾਇਆ, ਬਸ ਮੈਂ ਇਕੱਲੇ ਵੈਸਲੀਨ ਦਾ ਹੀ ਫੇਸ਼ੀਅਲ ਕਰ ਰਹੀ ਹਾਂ। ਮਸਾਜ ਹੀ ਹੁੰਦੀ ਹੈ ਜੀ ਫੇਸ਼ੀਅਲ, ਹੋਰ ਕੀ ਹੈ। ਤੇ ਮੇਨ ਗੱਲ ਤਾਂ ਆਪਾਂ ਤੁਹਾਡੇ ਨਾਲ ਜਿਹੜੀ ਕਰਨੀ ਹੈਗੀ ਆ, ਉਹ ਵਾਲਾਂ ਰਿਲੇਟਡ ਕਰਨੀ ਆ। ਬਾਹਲੀਆਂ ਭੈਣਾਂ ਦੀ ਪ੍ਰੋਬਲਮ ਹੈ ਵਾਲਾਂ ਦੀ, ਬਾਹਲੀਆਂ ਭੈਣਾਂ ਦੀ, ਥੋੜ੍ਹੀਆਂ ਦੀ ਨਹੀਂ। ਇੰਨੇ ਮਤਲਬ ਮੈਸੇਜ ਆਉਂਦੇ ਨੇ, ਫੋਨ ਆਉਂਦੇ ਨੇ ਵਾਲਾਂ ਬਾਰੇ। ਵਾਲ ਚਿੱਟੇ ਹੋ ਗਏ ਜੀ, ਵਾਲ ਉਤਰਦੇ ਨੇ ਜੀ, ਗੰਜ ਪੈ ਗਿਆ, ਵਾਲ ਬਹੁਤ ਘਟ ਗਏ।
ਗੰਜ ਪੈਣੇ, ਕੈਮੀਕਲ ਵਾਲੇ ਤੇਲ ਵਰਤੀ ਜਾਂਦੇ ਆ।
ਆ ਬੀਬੀ ਦੀਆਂ ਸੁਣ ਲਓ ਇੱਧਰ।
ਸਰ੍ਹੋਂ ਦਾ ਤੇਲ ਕੋਈ ਵਰਤਦਾ ਹਾਂ, ਸਰ੍ਹੋਂ ਦਾ ਤੇਲ ਵਰਤਣ ਤਾਂ ਜਮਾਂ ਨਹੀਂ ਗੰਜ ਪੈਂਦੇ, ਅੱਗੇ ਲਾਉਂਦੇ ਨਹੀਂ ਸੀ ਲੋਕ?
ਬੀਬੀ ਆਪਦੀਆਂ ਸੁਣਾਈ ਜਾਂਦੀ। ਹਾਂ।
ਐਡੇ ਐਡੇ ਵਾਲ ਹੁੰਦੇ ਸੀ, ਨਾਲੇ ਉਮਰ ਤੋਂ ਪਹਿਲਾਂ ਚਿੱਟੇ ਨਹੀਂ ਸੀ ਹੁੰਦੇ। ਸਰ੍ਹੋਂ ਦਾ ਤੇਲ ਵਰਤਣਾ ਚਾਹੀਦਾ।
ਲੈ ਸੁਣ ਲਓ, ਬੀਬੀ ਸੁਣਾਈ ਜਾਂਦੀ ਹੈ ਹੁਣ। ਤੇ ਹਾਂ, ਸੁਣਾ ਦੇ, ਸੁਣਾ ਦੇ।
ਅੱਜ ਮੈਂ ਪਾਇਆ, ਬਲੌਗ ਪਾਇਆ ਸਰ੍ਹੋਂ ਦੇ ਤੇਲ ਬਾਰੇ।
ਅੱਛਾ, ਬੀਬੀ ਦਾ ਵਲੌਗ ਦੇਖੋ ਤੁਸੀਂ ਨਾ ਜੀ, ਬੀਬੀ ਦਾ ਵਲੌਗ ਦੇਖਿਆ ਹੋਣਾ ਹੈ। ਨਾਲ ਨਾਲ ਆਪਾਂ ਨਾ ਮਸਾਜ ਕਰਦੇ ਹਾਂ, ਨਾਲ ਨਾਲ ਆਪਾਂ ਗੱਲਾਂ ਕਰਦੇ ਹਾਂ। ਬੀਬੀ ਨੇ ਨਾ ਜਿਹੜਾ ਅੱਜ ਵਲੌਗ ਪਾਇਆ ਸੀਗਾ, ਅੱਜ ਤਰੀਕ ਹੈਗੀ ਆ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ।
ਅਜੇ ਤਾਂ ਪਾਉਣਾ ਹੈ ਉਹ।
ਉਹ ਨਹੀਂ, ਜਿਹੜਾ ਤੂੰ ਪਾਇਆ ਸੀ।
ਦੁਕਾਨ ਵਾਲਾ।
ਤੁਸੀਂ ਸ਼ਾਇਦ ਦੇਖਿਆ ਹੋਣਾ ਉਹ ਵਲੌਗ। ਬੀਬੀ ਨਾ ਜੀ ਮੇਰੇ ਪਿੱਛੋਂ, ਮੈਂ ਤਾਂ ਸਕੂਲ ਚਲੀ ਗਈ, ਮੇਰੇ ਪਿੱਛੋਂ ਬੀਬੀ ਨੇ ਬਣਾਇਆ ਵਲੌਗ ਹੈ। ਬੀਬੀ ਕਹਿੰਦੀ ਮੈਂ ਤਾਂ ਆਪ ਹੀ ਬਣਾ ਲਿਆ ਵਲੌਗ ਅੱਜ। ਬੀਬੀ ਨੇ ਚੱਕ ਕੇ ਕੈਮਰਾ ਐ ਕਰਤਾ ਸ਼ੁਰੂ ਹੋਣਾ ਤੇ ਸਾਰਾ ਕੈਮਰਾ ਛੱਤ ਵੱਲ ਹੀ ਲਈ ਫਿਰੀ। ਸਾਰੇ ਵਲੌਗ 'ਚ ਛੱਤ ਹੀ ਦਿਖਾਈ।
ਤੇ ਵੇਖ ਲਿਓ।
ਚਲੋ, ਇਹ ਵੀ ਬੀਬੀ ਦੀ ਬਹੁਤ ਵੱਡੀ ਗੱਲ ਹੈ ਕਿ ਐਡੀਆਂ ਐਡੀਆਂ ਬੁੜੀਆਂ ਨੂੰ ਕੈਮਰਾ ਫੜਨਾ ਨਹੀਂ ਆਉਂਦਾ ਹੁੰਦਾ, ਤੇ ਬੀਬੀ ਮੇਰੇ ਨਾਲ ਦੁਕਾਨ ਤੇ ਦੇਖ ਲਓ, ਵਧੀਆ ਵੀਡੀਓ ਬਣਾ ਕੇ ਦਿੰਦੀ ਆ ਕੱਪੜਿਆਂ ਦੀਆਂ, ਤੇ ਆਪਦਾ ਵਲੌਗ ਵੀ ਫਿਰ ਵੀ ਬਹੁਤ ਵਧੀਆ ਬਣਾ ਲਿਆ ਸੀਗਾ। ਜਿਵੇਂ ਮਰਜ਼ੀ ਹੈ, ਭਾਵੇਂ ਛੱਤ ਦਿਖਾਈ, ਕੈਮਰਾ ਫਿਰ ਵੀ ਵਧੀਆ ਫੜ ਲਿਆ। ਬੀਬੀ ਤਾਂ ਨਾ ਜੀ ਪੜ੍ਹੇ ਲਿਖਿਆਂ ਨੂੰ ਮਾਤ ਪਾਉਂਦੀ ਹੈ, ਕਿਸੇ ਪੜ੍ਹੇ ਲਿਖੇ ਤੋਂ ਘੱਟ ਨਹੀਂ ਹੈਗੀ ਬੀਬੀ। ਤੇ ਵਾਲਾਂ ਦੀ ਗੱਲ ਇਹ ਹੈ ਕਿ ਬਾਹਲੀ ਬਾਹਲੀ ਪ੍ਰੋਬਲਮ ਵਧੀ ਹੋਈ ਅੱਜ ਕੱਲ੍ਹ ਵਾਲਾਂ ਦੀ ਲੋਕਾਂ ਨੂੰ। ਵਾਲ ਉਤਰੀ ਜਾਂਦੇ ਨੇ, ਚਿੱਟੇ ਹੋਈ ਜਾਂਦੇ ਨੇ, ਗੰਜ ਪਈ ਜਾਂਦੇ ਆ ਤੇ ਡੈਂਡਰਫ ਬਹੁਤ ਜ਼ਿਆਦਾ ਪ੍ਰੋਬਲਮ ਹੈ ਲੋਕਾਂ ਨੂੰ ਡੈਂਡਰਫ ਦੀ, ਬੱਚਿਆਂ 'ਚ ਵੀ ਬਹੁਤ ਜ਼ਿਆਦਾ ਹੈ। ਹੁਣ ਦੇਖੋ ਜੀ, ਜਿਹੜੀਆਂ ਚੀਜ਼ਾਂ ਆਪਾਂ ਦੱਸਦੇ ਆ ਉਹ ਬਹੁਤ ਜ਼ਿਆਦਾ ਇਫੈਕਟਿਵ ਨੇ, ਕਿਉਂਕਿ ਮੈਂ ਖੁਦ ਆਪਦੇ ਤੇ ਪਹਿਲਾਂ ਟਰਾਈ ਕਰਦੀ ਆ। ਤੇ ਆ ਬੀਬੀ ਨੂੰ ਪੁੱਛ ਲਓ, ਆ ਕੋਲੇ ਬੈਠੀ ਹੈ, ਵੀ ਮੇਰੇ ਕਿੰਨੀ ਜ਼ਿਆਦਾ ਡੈਂਡਰਫ ਸੀ। ਬੀਬੀ, ਮੇਰੇ ਸਿੱਕਰੀ ਕਿੰਨੀ ਸੀਗੀ?
ਸਿੱਕਰੀ।
ਹਾਂ, ਸਿੱਕਰੀ ਬਹੁਤ ਸੀ।
ਹਾਂ, ਆ ਪੁੱਛ ਲਓ ਬੀਬੀ ਨੂੰ, ਬੀਬੀ ਦੇ ਗਾਤਰਾ ਪਾਇਆ, ਬੀਬੀ ਝੂਠ ਨਹੀਂ ਮਾਰਦੀ।
ਬਹੁਤ ਸਿੱਕਰੀ ਸੀ।
ਬਾਹਲੀ ਜ਼ਿਆਦਾ ਸੀ ਮੇਰੇ ਤਾਂ ਜੀ ਸਿੱਕਰੀ। ਤੇ ਬੀਬੀ ਨੇ ਨਾ ਮੇਰੇ ਤੇਲ ਲਾਉਣਾ ਤੇ ਐ ਦੇਖੀ ਜਾਣਾ ਹਨਾ, ਆਖ ਦਿੰਦੀ ਐ ਐ ਨੋਹਾਂ ਨਾਲ ਪੱਟ ਦਿੰਦੀ ਵੀ ਐਡੇ ਐਡੇ ਖਲੇਪੜ ਚੜ੍ਹੇ ਪਏ ਹੁੰਦੇ ਸੀ ਮੇਰੇ ਤਾਂ।
ਹੋਰ।
ਤੇ ਉਹ ਤੇਲ ਦੀ ਮਸਾਜ ਕਰਨੀ, ਉਹ ਤੋਂ ਬਾਅਦ ਫੇਰ ਵੀ ਖਾਰਸ਼ ਆਈ ਹੋਣੀ, ਜੰਮ ਜਾਂਦੀ ਸੀ ਉਹ ਤੇਲ ਨਾਲ, ਫੇਰ ਜੰਮ ਜਾਂਦੀ ਸੀ ਹਨਾ। ਤੇ ਮੈਂ ਤਾਂ ਜਦੋਂ ਦੀ ਨਾ ਮਤਲਬ ਆ ਫਿਰ ਮੈਂ ਸੀਰਮ ਯੂਜ਼ ਕੀਤਾ, ਜਿਹੜਾ ਮੈਂ ਅੱਜ ਸਵੇਰੇ ਤੁਹਾਨੂੰ ਦੱਸਦੀ ਸੀਗੀ ਕਿ ਮੈਂ ਸੀਰਮ ਦੀ ਸਪਰੇਅ ਕਰਦੀ ਆ। ਪਹਿਲਾਂ ਮੈਂ ਸੀਰਮ ਦੀ ਅੱਜ ਸਪਰੇਅ ਕਰੀ ਜਦੋਂ ਉੱਠੀ, ਉੱਠਣ ਸਾਰ, ਕਿਉਂਕਿ ਕੱਲ੍ਹ ਨਹਾਈ ਸੀਗੀ। ਤੇ ਉਸ ਤੋਂ ਬਾਅਦ ਜਿੰਨੇ ਕੁ ਸੁੱਕ ਗਏ ਠੀਕ ਆ, ਉਸ ਤੋਂ ਬਾਅਦ ਫਿਰ ਮੈਂ ਡਰਾਇਰ ਨਾਲ ਹੀ ਸੁਕਾਏ ਨੇ ਅੱਜ ਵਾਲ। ਵੈਸੇ ਮੈਂ ਬਹੁਤ ਘੱਟ ਯੂਜ਼ ਕਰਦੀ ਹਾਂ ਡਰਾਇਰ। ਫਿਰ ਮੈਂ ਡਰਾਇਰ ਨਾਲ ਡਰਾਈ ਕੀਤੇ, ਉਸ ਤੋਂ ਬਾਅਦ ਫਿਰ ਮੈਂ ਚੰਗੀ ਤਰ੍ਹਾਂ ਤੇਲ ਆ ਜਿਹੜਾ ਉਹ ਲਾਇਆ। ਤੁਹਾਨੂੰ ਲੱਗ ਹੀ ਰਿਹਾ ਹੋਣਾ ਮੇਰੇ ਤੇਲ ਲੱਗਿਆ, ਪਰ ਫਿਰ ਵੀ ਮੇਰਾ ਚੇਪੀ ਚੁੱਪੀ ਜੀ ਤਾਂ ਹੁੰਦਾ ਨਹੀਂ ਹੈਗਾ, ਸਹੀ ਰਹਿ ਜਾਂਦੇ ਆ ਵਾਲ। ਤੇ ਫਿਰ ਡਰਾਈ ਹੁਣ ਸਿੱਕਰੀ ਤਾਂ ਮੇਰੇ ਬਿਲਕੁਲ ਹੀ ਨਹੀਂ ਹੈਗੀ, ਨਿਸ਼ਾਨ ਵੀ ਨਹੀਂ ਹੈਗਾ ਕੋਈ, ਨਾਮ ਨਿਸ਼ਾਨ ਵੀ ਨਹੀਂ ਹੈ।
ਵਾਲ ਵੀ ਭਾਰੇ ਹੋ ਗਏ।
ਹੋਰ ਵਾਲ ਭਾਰੇ ਹੋ ਗਏ। ਬੀਬੀ ਤੁਹਾਨੂੰ ਜੋ ਦੱਸੂਗੀ ਨਾ ਉਹ ਸਹੀ ਦੱਸੂਗੀ ਮੇਰੇ ਬਾਰੇ, ਤੁਹਾਨੂੰ ਸ਼ਾਇਦ ਐਂ ਲੱਗੇ ਵੀ ਮੈਂ ਗਲਾ ਉਹੀ ਕਹੀ ਜਾਂਦੀ ਆ।
ਹੋਰ ਕਬੂਤਰੀ ਜੀ ਸੀ।
ਹਾਂ।
ਉਹ ਥੱਲਿਓਂ। ਹੁਣ ਤਾਂ ਵਧੀਆ ਬਣ ਗਏ ਵਾਲ।
ਤੇ ਵਾਲ ਹੁਣ ਬਹੁਤ ਵਧੀਆ ਹੋ ਗਏ, ਹੈਵੀ ਹੋ ਗਈ, ਮੋਟੀ ਹੋ ਗਈ ਗੁੱਤ। ਤੁਹਾਨੂੰ ਪਤਾ ਹੁਣ ਮੇਰੇ ਵਾਲ ਤੁਸੀਂ ਦੇਖੇ ਹੀ ਨਹੀਂ, ਮੈਂ ਤੁਹਾਨੂੰ ਦਿਖਾਏ ਆ, ਹੁਣ ਵੈਸਲੀਨ ਵਾਲੇ ਹੱਥ ਹੈ, ਮੈਂ ਤੁਹਾਨੂੰ ਦਿਖਾ ਨਹੀਂ ਸਕਦੀ। ਤੇ ਵਿਆਹ 'ਚ ਆਪਾਂ ਜ਼ਰੂਰ ਸਟ੍ਰੇਟ ਕਰਾਏ ਸੀਗੇ, ਉਹ ਵੀ ਟੈਂਪਰੇਰੀ ਸਟ੍ਰੇਟਨਿੰਗ ਕਰਾਈ ਸੀਗੀ। ਉਹ ਮੈਂ ਜ਼ਰੂਰ ਕਰਾਉਣੀ ਹੁੰਦੀ ਆ ਘਰ 'ਚ ਜਦੋਂ ਕੋਈ ਮੈਰਿਜ ਹੁੰਦੀ ਹੈ, ਜਿਵੇਂ ਹੁਣ ਇਹ ਸਾਡੇ ਘਰ ਦੀ ਮੈਰਿਜ ਸੀਗੀ ਹੈ ਨਾ, ਤੇ ਉਦੋਂ ਮੈਂ ਸਟ੍ਰੇਟਨਿੰਗ ਜ਼ਰੂਰ ਕਰਾ ਲੈਂਦੀ ਆ, ਅਦਰਵਾਈਜ਼ ਆਪਾਂ ਨਹੀਂ ਕਰਾਉਂਦੇ ਹੈਗੇ, ਇਦਾਂ ਹੀ ਗੁੱਤ ਕਰਕੇ ਰੱਖਦੀ ਆ। ਤੇ ਇੱਕ ਭੈਣ ਦੀ ਡਿਮਾਂਡ ਸੀਗੀ ਕਿ ਮੈਨੂੰ ਨਾ ਜੂੜੇ ਕਰਕੇ ਦਿਖਾਓ, ਜੂੜਿਆਂ ਦੇ ਡਿਜ਼ਾਈਨ ਦੱਸੋ ਜੀ, ਕਿਉਂਕਿ ਉਹਨਾਂ ਨੇ ਨਾ ਵਿਆਹ ਜਾਣਾ, ਕਹਿੰਦੇ ਅਸੀਂ ਥੋੜੇ ਦਿਨਾਂ ਨੂੰ ਵਿਆਹ ਜਾਣਾ, ਮੇਰੇ ਵਾਲ ਕਹਿੰਦੇ ਕੋਈ ਬਾਹਲੇ ਵਧੀਆ ਹੈ ਨਹੀਂ। ਵਧੀਆ ਤੋਂ ਮੈਨੂੰ ਤਾਂ ਐਂ ਲੱਗਿਆ ਵੀ ਇਨ ਦਾ ਸੈਂਸ ਉਹ ਇਹ ਕਹਿਣਾ ਚਾਹੁੰਦੇ ਨੇ ਵੀ ਵਾਲ ਜ਼ਿਆਦਾ ਨਹੀਂ ਹੈਗੇ। ਬਾਕੀ ਉਹ ਭੈਣ ਕਮੈਂਟ ਕਰਕੇ ਮੈਨੂੰ ਫੇਰ ਦੱਸ ਦੇਣ, ਉਹ ਇਹੀ ਕਹਿਣਾ ਚਾਹੁੰਦੇ ਨੇ ਕਿ ਵਾਲ ਛੋਟੇ ਨੇ ਜਾਂ ਹਲਕੇ ਨੇ, ਹਨਾ। ਤੇ ਮੈਂ ਨਾ ਜੀ ਤੁਹਾਨੂੰ ਦੱਸਦੀ ਆ ਵੀ ਆਦੇਸ਼ ਦੇ ਨਾ ਤਾਇਆ ਜੀ ਦੀ ਬੇਟੀ ਵਿਆਹ ਦੇ ਵਿੱਚ ਕਹਿੰਦੀ ਮੈਂ ਨਾ ਵਾਲ ਸਟ੍ਰੇਟ ਕਰਾ ਕੇ ਆਉਣੇ, ਇੰਨੇ ਕੁ ਵਾਲ, ਕਹਿੰਦੀ ਮੈਂ ਨਾ ਵਾਲ ਸਟ੍ਰੇਟ ਕਰਾ ਕੇ ਆਉਣੇ। ਤੇ ਮੈਂ ਕਿਹਾ ਤੇਰੇ ਵਾਲ ਜੇ ਤੂੰ ਸਟ੍ਰੇਟ ਕਰਾ ਲਏ ਨਾ ਇਸ ਤੋਂ ਵੀ ਬੁਰੇ ਲੱਗਣਗੇ, ਵੀ ਤੂੰ ਇਹਨਾਂ ਨੂੰ ਸਟ੍ਰੇਟ ਨਾ ਕਰਾ, ਤੇਰੇ ਜੂੜਾ ਕਰਾਂਗੇ। ਦੇਖੋ ਜਦੋਂ ਇੰਨਾ ਸੋਹਣਾ ਜੂੜਾ ਬਣਾਇਆ ਵੱਡਾ, ਤੇ ਆਈ ਆਦੇਸ਼ ਦੇ ਭੂਆ ਜੀ ਦਾ ਥੋੜੇ ਜਿਹੇ ਵਾਲ ਨੇ, ਉਹਨਾਂ ਦਾ ਮੈਂ ਜੂੜਾ ਬਣਾਇਆ ਬਹੁਤ ਸੋਹਣਾ, ਤੇ ਉੱਪਰ ਛੋਟਾ ਜਿਹਾ ਇੱਕ ਫਲਾਵਰ ਲਾਇਆ ਸੀਗਾ। ਦੋਨਾਂ ਦੇ ਜੂੜੇ ਮੈਂ ਬਹੁਤ ਸੋਹਣੇ ਕਰਕੇ ਦਿੱਤੇ ਸੀਗੇ। ਥੋੜੇ ਜਿਹੇ ਵਾਲਾਂ ਤੋਂ, ਛੋਟੇ ਜਿਹੇ ਵਾਲਾਂ ਤੋਂ ਬਹੁਤ ਸੋਹਣੇ ਜੂੜੇ ਆ ਜਿਹੜੇ ਉਹ ਬਣ ਜਾਂਦੇ ਨੇ। ਤੇ ਕੋਸ਼ਿਸ਼ ਕਰੂੰਗੀ ਮੈਂ ਕਿ ਅਗਲਾ ਬਲੌਗ ਹੈ ਜਿਹੜਾ ਤੁਹਾਨੂੰ ਦੇਵਾਂ, ਪਰ ਮੇਰੇ ਕੋਲੇ ਕੋਈ ਵਾਲਾਂ ਵਾਲਾ ਬੰਦਾ ਨਹੀਂ ਹੈਗਾ ਜਿਹਦੇ ਵਾਲਾਂ ਦੇ ਉੱਪਰ ਮੈਂ ਜੂੜੇ ਕਰਕੇ।
ਨਹੀਂ, ਤੇਰੀ ਮਾਮੀ ਦੇ ਬਹੁਤ ਭਾਰੇ ਵਾਲ ਹੈ।
ਭਾਰੇ ਆ ਨਾ, ਭਾਰੇ ਥੋੜੀ ਚਾਹੀਦੇ ਆ, ਮਤਲਬ ਛੋਟੇ ਵਾਲ ਆ ਉਹ ਕਹਿੰਦੇ।
ਹਾਂ। ਅੱਛਾ।
ਜਾਂ ਤਾਂ ਫਿਰ ਸਾਡੇ ਕੋਲੇ ਸੰਦੀਪ ਹੈ ਹੁਣ,
ਤੇ ਮੇਰੇ ਤਾਂ ਤੇ ਮੇਰੇ ਤਾਂ ਵਾਲ ਲੰਮੇ ਆ।
ਬੀਬੀ ਦੇ ਵੀ ਲੰਬੇ ਆ, ਤੇ ਜਾਂ ਤਾਂ ਸਾਡੇ ਸੰਦੀਪ ਹੈਗੀ ਕੰਮ ਵਾਲੀ, ਉਹਦੇ ਵਾਲ ਛੋਟੇ ਨੇ ਉਹਦੇ।
ਆਹੋ, ਉਹਦੇ ਉੱਪਰ ਉੱਪਰ।
ਉਹਦੇ ਜੂੜਾ ਕਰ ਦਿੰਦੀ ਹੈ, ਉਹਦੇ ਬਣਾ ਕੇ ਦਿਖਾਵਾਂਗੇ ਆਪਾਂ, ਕਿਉਂਕਿ ਉਹਦੇ ਵਾਲ ਛੋਟੇ ਨੇ।
ਉਹਦੀ ਬਣਾ ਕੇ ਵਿਖਾ ਦੀ।
ਵੱਡੇ ਵਾਲਾਂ ਦਾ ਜੂੜੇ ਤਾਂ ਆਰਾਮ ਨਾਲ ਸਾਰੇ ਬਣਾ ਲੈਂਦੇ ਨੇ, ਛੋਟੇ ਵਾਲਾਂ ਦਾ ਜੂੜਾ ਬਣਾਉਣਾ ਉਹ ਵੱਡੀ ਗੱਲ ਤਾਂ ਉਹਦੇ 'ਚ ਹੁੰਦੀ ਹੈ, ਕਾਰੀਗਰੀ ਤਾਂ ਉਹਦੇ ਵਿੱਚ ਹੁੰਦੀ ਹੈ।
ਮੇਰੇ ਵਾਲ ਤਾਂ ਪੂਰੇ ਲੰਮੇ ਆ।
ਬੀਬੀ ਦੇ ਤਾਂ ਵਾਲ ਪੂਰੇ ਲੰਬੇ ਆ, ਕਿਉਂਕਿ ਬੀਬੀ ਤਾਂ ਦਹੀਂਆਂ ਕਟੋਰੇ ਨਹਾਉਂਦੀ ਹੈ।
ਹੈਂ।
ਬੀਬੀ ਤਾਂ ਦਹੀਂਆਂ ਕਟੋਰੇ ਨਹਾਉਂਦੀ ਹੈ। ਬੀਬੀ ਤਾਂ ਇਸ ਦਹੀਂਆਂ ਕਟੋਰਿਆਂ ਨਾਲ ਹੀ ਇਸ਼ਨਾਨ ਕਰਦੀ ਹੈ। ਇਸ ਬੀਬੀ ਕੀ ਕਰਦੀ ਹੈ, ਪਹਿਲਾਂ ਸਾਰੇ ਮਸਾਜ ਕਰਦੀ ਹੈ, ਲਾਉਂਦੀ ਹੈ ਦਹੀਂ ਪੂਰੇ ਸਿਰ 'ਚ। ਜਿਵੇਂ ਬੀਬੀ ਨੇ ਸਵੇਰੇ ਉੱਠ ਕੇ ਨਹਾਉਣਾ ਹੁੰਦਾ ਹੈ, ਕਿਉਂਕਿ ਬੀਬੀ ਪਾਠ ਕਰਦੀ ਹੈ ਨਾ, ਮੈਂ ਮਸਾਜ ਛੱਡ ਦਿੰਦੀ ਹਾਂ ਵਿੱਚ ਦੀ। ਤੇ ਬੀਬੀ ਦਾ ਅੰਮ੍ਰਿਤ ਛਕਿਆ ਹੋਇਆ, ਬੀਬੀ ਨੇ ਉੱਠ ਕੇ ਪਹਿਲਾਂ ਨਹਾਉਣਾ ਹੁੰਦਾ। ਬੀਬੀ ਨੇ ਜਿੱਦੇ ਸਿਰ ਨਹਾਉਣਾ ਹੁੰਦਾ ਨਾ, ਤੇ ਹਫ਼ਤੇ ਬਾਅਦ, ਉਦੋਂ ਬੀਬੀ ਪਹਿਲਾਂ ਉੱਠ ਕੇ ਸਾਰੇ ਸਿਰ ਦੇ ਵਿੱਚ ਦਹੀਂ ਲਾਉਂਦੀ ਆ, ਆਪਦੇ ਮੋਟੇ ਮੋਟਾ ਵਿਰਲਾਈਆਂ ਪਾ ਕੇ ਨਾ ਦਹੀਂ ਲਾ ਲੈਂਦੀ ਹੈ। ਫਿਰ ਉਹ 10-15 ਮਿੰਟ ਜਿਵੇਂ ਚਾਹ ਰੱਖਤੀ, ਹੋਰ ਕਰਤਾ, ਐਵੇਂ ਕਰਦੀ ਕਰਾਉਂਦੀ, ਕੱਪੜੇ ਰੱਖਤੇ ਆਪਦੇ ਕੱਢ ਕੇ ਵਾਸ਼ਰੂਮ 'ਚ ਕਰਦੇ 15-20 ਮਿੰਟ ਹੋ ਜਾਂਦੇ ਆ। ਉਨੀ ਦੇਰ ਬੀਬੀ ਦੇ ਸਿਰ 'ਚ ਦਹੀਂ ਲੱਗੀ ਰਹਿੰਦੀ ਹੈ। ਉਸ ਤੋਂ ਬਾਅਦ ਬੀਬੀ ਬਸ ਗਰਮ ਪਾਣੀ ਪਾ ਕੇ ਮਲ ਕੇ ਤੇ ਦਹੀਂ ਕੱਢ ਦਿੰਦੀ ਹੈ। ਬੀਬੀ ਦੇ ਲੰਬੇ ਲੰਬੇ ਵਾਲ ਨੇ ਏਡੇ ਏਡੇ, ਨਹੀਂ ਤਾਂ ਬੁੜੀਆਂ ਦੇ ਇੰਨੇ ਕੁ ਵਾਲ ਰਹਿ ਜਾਂਦੇ ਹੁੰਦੇ ਆ ਇਸ ਉਮਰ 'ਚ ਆ ਕੇ, ਪਰ ਬੀਬੀ ਦੇ ਬਹੁਤ ਸੋਹਣੇ ਵਾਲ ਨੇ, ਕਿਉਂਕਿ ਬੀਬੀ ਧਿਆਨ ਰੱਖਦੀ ਆ ਆਪਦੇ ਵਾਲਾਂ ਦਾ।
ਪਤਲੇ ਵਾਲੇ ਆ ਨਾਲੇ।
ਇੱਕ ਤਾਂ ਨਾ ਜੀ ਤੁਸੀਂ ਸ਼ੈਂਪੂ ਬੰਦ ਕਰੋ ਪਹਿਲਾਂ ਤਾਂ, ਸਭ ਤੋਂ ਵੱਡਾ ਵਾਲਾਂ ਦਾ ਦੁਸ਼ਮਣ ਹੈਗਾ ਸ਼ੈਂਪੂ। ਵੀ ਜੇ ਤੁਸੀਂ ਯੂਜ਼ ਕਰਨਾ ਹੈ ਕਿ ਤੁਹਾਨੂੰ ਲੱਗਦਾ ਵੀ ਵਾਲ ਚਿਪਚਿਪੇ ਹੋਣਗੇ, ਤੁਸੀਂ ਦਹੀਂ ਦੇ ਵਿੱਚ, ਮੈਂ ਬਹੁਤ ਵਾਰ ਦੱਸਦੀ ਹਾਂ, ਦਹੀਂ ਦੇ ਵਿੱਚ ਚੌਲਾਂ ਦਾ ਪਾਣੀ ਉਬਾਲ ਕੇ ਚਾਵਲ ਥੋੜ੍ਹੇ ਜਿਹੇ ਤੇ ਉਹ ਦਹੀਂ ਦੇ ਵਿੱਚ ਪਾ ਲਓ। ਜਿਹੜੇ ਚਾਵਲ ਉਬਾਲੇ ਸੀਗੇ ਉਹਨਾਂ ਦੇ ਵਿੱਚ ਜਾਂ ਤਾਂ ਸ਼ੱਕਰ ਪਾ ਕੇ ਖਾ ਲਓ ਜਾਂ ਤੜਕਾ ਲਾ ਕੇ ਉਹਨੂੰ ਨਮਕ ਵਾਲੇ ਬਣਾ ਕੇ ਖਾ ਲਓ, ਠੀਕ ਹੈ। ਉਹ ਤੁਸੀਂ ਖਾਣ ਦਾ ਕੰਮ ਕਰ ਲਓ। ਜਿਹੜਾ ਉਹਦਾ ਪਾਣੀ ਹੈ ਉਹ ਇਹਦੇ ਵਿੱਚ ਪਾ ਲਓ ਦਹੀਂ 'ਚ, ਚੰਗੀ ਤਰ੍ਹਾਂ ਫੈਂਟ ਲਓ ਉਹਨੂੰ। ਉਸ ਤੋਂ ਬਾਅਦ ਉਹਦੇ ਵਿੱਚ ਜੇ ਤੁਹਾਨੂੰ ਲੱਗਦਾ ਕਿ ਸਾਡਾ ਸਿਰ ਸਾਫ਼ ਨਹੀਂ ਹੋਣਾ, ਥੋੜ੍ਹਾ ਜਿਹਾ ਸ਼ੈਂਪੂ ਪਾ ਲਓ, ਜ਼ਿਆਦਾ ਨਹੀਂ ਵੀ ਇਕੱਲੇ ਸ਼ੈਂਪੂ ਨਾਲ ਨਹੀਂ ਨਹਾਉਣਾ। ਬਸ ਉਸ ਤੋਂ ਬਾਅਦ ਤੁਹਾਡੇ ਵਾਲ ਬਹੁਤ ਸੋਹਣੇ ਨਿਖਰਨਗੇ ਤੇ ਬਹੁਤ ਸੌਫਟ ਹੋ ਜਾਣਗੇ, ਠੀਕ ਹੈ ਜੀ। ਵਾਲਾਂ ਨੂੰ ਸੁੱਕਣ ਦਿਓ। ਉਸ ਤੋਂ ਬਾਅਦ ਤੁਸੀਂ ਜਿਹੜਾ ਸੀਰਮ ਬਣਾਓਗੇ ਉਹ ਸੀਰਮ ਹੈ ਤੁਸੀਂ ਵਾਲਾਂ ਦੇ ਵਿੱਚ ਸਪਰੇਅ ਕਰੋ, ਸਪਰੇਅ ਬੋਟਲ ਦੇ ਵਿੱਚ ਪਾ ਲਓ, ਫਿਰ ਵਾਲਾਂ ਨੂੰ ਸੁੱਕਣ ਦਿਓ, ਫਿਰ ਤੁਸੀਂ ਜੂੜਾ ਬਣਾਓ ਜਾਂ ਗੁੱਤ ਬਣਾਓ, ਠੀਕ ਹੈ। ਤੇ ਫਿਰ ਵਾਲਾਂ ਦੀ ਜੇ ਕੋਈ ਪ੍ਰੋਬਲਮ ਰਹਿ ਗਈ ਫਿਰ ਮੈਨੂੰ ਦੱਸਿਓ, ਠੀਕ ਹੈ। ਵੀ ਪ੍ਰੋਬਲਮ ਇਹ ਬਿਲਕੁਲ ਹੀ ਨਹੀਂ ਰਹਿੰਦੀ ਹੈਗੀ। ਮੈਂ ਤਾਂ ਤੁਹਾਨੂੰ
ਦਹੀਂ ਨਾ ਮੇਰੇ ਤਾਂ ਨਹੀਂ ਚਿਪ ਚਿਪ ਕਰਦੇ ਦਹੀਂ ਨਾਲ, ਵਧੀਆ ਰਹਿੰਦੇ ਆ।
ਚਲੋ ਬੀਬੀ ਦੀ ਗੱਲ ਹੋਰ ਹੈ ਹਨਾ, ਤੇ ਕੁੜੀਆਂ ਚਿੜੀਆਂ ਦੀ ਗੱਲ ਹੋਰ ਹੈ, ਜਿਵੇਂ ਆਪਣੇ ਵਰਗੀਆਂ ਕੁੜੀਆਂ ਚਿੜੀਆਂ, ਜਿਵੇਂ ਆਪਣੇ ਵਰਗੀਆਂ ਕੁੜੀਆਂ ਚਿੜੀਆਂ, ਆਪਣੀ ਗੱਲ ਹੋਰ ਹੈ।
ਹਾਂ, ਨਹੀਂ ਸੱਚੀ ਐ ਆ ਜਮਾ ਹੀ ਨਹੀਂ ਚਿਪ ਚਿਪ, ਵਾਲੇ ਵਧੀਆ।
ਨਹੀਂ ਨਹੀਂ ਹੁੰਦੇ, ਨਹਾਉਂਦੀ
ਨਹੀਂ ਨਹੀਂ, ਮੈਂ ਦੇਖੋ ਜੀ, ਮੈਂ ਤੁਹਾਨੂੰ ਓਨੈਸਟਲੀ ਦੱਸਦੀ ਹਾਂ ਕਿ ਮੈਂ ਦਹੀਂ ਨੂੰ ਚੰਗੀ ਤਰ੍ਹਾਂ ਫੈਂਟ ਲੈਂਦੀ ਹਾਂ ਵਿਸਕਰ ਨਾਲ, ਉਹਦੇ
ਪੂਰੇ ਪੂਰੇ ਆ।
ਲੋਕ ਤਾਂ ਨਹਾਉਂਦੇ ਹੀ।
ਵਿੱਚ ਮੈਂ ਚਾਵਲ ਆ ਉਬਾਲ ਕੇ ਉਹਦਾ ਪਾਣੀ ਪਾਉਂਦੀ ਹਾਂ। ਉਹਦੇ ਨਾਲ ਪਹਿਲਾਂ ਮੈਂ ਆਪਣਾ ਫੇਸ ਆ ਜਿਹੜਾ ਉਹ ਵਾਸ਼ ਕਰ ਲੈਂਦੀ ਹਾਂ ਦਹੀਂ ਤੇ ਚੌਲਾਂ ਦੇ ਪਾਣੀ ਨਾਲ। ਉਸ ਤੋਂ ਬਾਅਦ ਮੈਂ ਉਹਦੇ ਵਿੱਚ ਥੋੜ੍ਹਾ ਜਿਹਾ ਸ਼ੈਂਪੂ ਐਡ ਕਰਦੀ ਹਾਂ। ਮੈਂ ਵੀ ਇੱਦਾਂ ਨਹੀਂ ਨਹਾਉਂਦੀ ਕਿ ਇਕੱਲੇ ਦਹੀਂ ਤੇ ਚੌਲਾਂ ਦੇ ਪਾਣੀ ਨਾਲ ਨਹਾਉਂਦੀ, ਮੈਂ ਵਿੱਚ ਥੋੜ੍ਹਾ ਜਿਹਾ ਸ਼ੈਂਪੂ ਪਾਉਣੀ ਆ। ਵਾਲ ਬਹੁਤ ਸੋਹਣੇ ਨਿਖਰਦੇ ਨੇ, ਤੁਸੀਂ ਇੱਦਾਂ ਕਰਿਓ।
ਦੇਖਦੇ ਜਾਇਓ ਦਿਨੋਂ ਦਿਨ ਤੁਹਾਡੇ ਵਾਲ ਆ ਜਿਹੜੇ, ਉਹਨਾਂ ਦੀ ਹਰ ਪ੍ਰੋਬਲਮ ਹੈ ਜਿਹੜੀ ਉਹ ਸੋਲਵ ਹੋ ਜਾਊਗੀ। ਵਾਲ ਟੁੱਟਣੇ ਬੰਦ ਹੋ ਜਾਣਗੇ, ਵਾਲਾਂ 'ਚ ਕੋਈ ਸਿੱਕਰੀ ਨਹੀਂ ਹੋਊਗੀ, ਕਿਸੇ ਕਿਸਮ ਦੀ ਕੋਈ ਖਾਰਿਸ਼ ਨਹੀਂ ਹੋਊਗੀ ਤੇ ਵਾਲ ਲੰਬੇ ਹੋਣ ਲੱਗ ਜਾਣਗੇ ਤੇ ਗੁੱਤ ਮੋਟੀ ਹੋ ਜਾਊਗੀ। ਠੀਕ ਹੈ ਜੀ, ਤੁਸੀਂ ਕਰਕੇ ਦੇਖਿਓ ਪਲੀਜ਼, ਇਹ ਕੋਈ ਔਖਾ ਕੰਮ ਨਹੀਂ ਹੈਗਾ। ਵੈਸੇ ਵੀ ਤਾਂ ਚੌਲ ਖਾ ਖਾ ਹੀ ਲੈਂਦੇ ਆਪਾਂ, ਤੇ ਤੁਸੀਂ ਹਰ ਸੰਡੇ ਜਦੋਂ ਵੀ ਨਹਾਉਣਾ ਹੁੰਦਾ ਤੇ ਉਸ ਦਿਨ ਤੁਸੀਂ ਬਾਹਲੇ ਨਾ ਬਣਾਓ, ਤੁਸੀਂ ਥੋੜ੍ਹੇ ਕਰ ਲਓ, ਥੋੜ੍ਹੇ ਜਿਹੇ ਚੌਲ ਪਾ ਲਓ ਜੇ ਤੁਸੀਂ ਨਹੀਂ ਖਾਣਾ ਚਾਹੁੰਦੇ। ਤੇ ਬਸ ਤੁਸੀਂ ਇਹ ਯੂਜ਼ ਕਰਕੇ ਦੇਖਿਓ ਨੁਸਖਾ, ਕਾਰਗਰ ਬਹੁਤ ਹੈ, ਜਾਦੂ ਹੈ ਜੀ, ਜਮਾਂ ਜਾਦੂ ਦੀ ਛੜੀ ਹੈ। ਤੇ ਹੱਥਾਂ ਦੇ ਵੀ ਮਸਾਜ ਜ਼ਰੂਰ ਕਰੋ ਵੈਸਲੀਨ ਨਾਲ, ਤੇ ਫੇਸ ਦੀ ਤਾਂ ਕਰਨੀ ਕਰਨੀ ਹੈ, ਥੋੜ੍ਹੇ ਜਿਹੇ ਦਿਨਾਂ ਬਾਅਦ ਜ਼ਰੂਰ ਕਰ ਲਿਓ। ਮੈਂ ਆਪਣੀਆਂ ਭੈਣਾਂ ਨੂੰ ਜਗਾਉਣ ਵਾਸਤੇ ਅੱਜ ਇਹ ਫੇਸ਼ੀਅਲ ਕਰਨ ਲੱਗੀ ਹਾਂ, ਪਰ ਦਿਨ 'ਚ ਬਿਲਕੁਲ ਨਹੀਂ ਕਰਨਾ ਕਿਉਂਕਿ ਧੁੱਪ ਨਹੀਂ ਲੱਗਣੀ ਚਾਹੀਦੀ, ਰੰਗ ਕਾਲਾ ਹੋ ਜਾਊਗਾ। ਰਾਤ ਨੂੰ ਕਰਨਾ ਹੈ, ਰਾਤ ਨੂੰ ਫੇਸ ਹੁਣ ਧੋਣ ਦੀ ਲੋੜ ਨਹੀਂ ਹੈਗੀ ਤੁਹਾਨੂੰ, ਇਸ ਤਰ੍ਹਾਂ ਹੀ ਤੁਸੀਂ ਪੈ ਜਾਣਾ ਹੈਗਾ ਤੇ ਸਵੇਰੇ ਉੱਠ ਕੇ ਧੁੱਪ 'ਚ ਨਹੀਂ ਜਾਣਾ, ਜਾਂ ਤਾਂ ਕੋਸੇ ਪਾਣੀ ਨਾਲ ਚੰਗੀ ਤਰ੍ਹਾਂ ਫੇਸ ਹੈ ਜਿਹੜਾ ਉਹ ਆਪਣਾ ਧੋ ਲਓ, ਨਹੀਂ ਤਾਂ ਫਿਰ ਨਹਾਉਣਾ ਤਾਂ ਹੁੰਦਾ ਹੀ ਆਪਾਂ, ਠੀਕ ਹੈ। ਤੇ ਛੋਟੀਆਂ ਛੋਟੀਆਂ ਗੱਲਾਂ ਨੇ, ਇਹਨਾਂ ਦਾ ਧਿਆਨ ਰੱਖੋ, ਫਿਰ ਦੇਖਿਓ ਤੁਹਾਡੇ ਸਕਿਨ ਤੇ ਵੀ ਬਹੁਤ ਫਰਕ ਪੈਣਾ। ਹੁਣੇ ਮੈਨੂੰ ਨਾ ਇੱਕ ਭੈਣ ਹੈ ਪ੍ਰਦੀਪ, ਉਹਨਾਂ ਦਾ ਹੁਣੇ ਹੀ ਮੈਨੂੰ ਫੋਨ ਆ ਕੇ ਹਟਿਆ, ਉਹ ਮਜ਼ਾਕ ਕਰ ਰਹੇ ਸੀ, ਕਹਿੰਦੇ ਸਾਨੂੰ ਸਮਝ ਨਹੀਂ ਆਉਂਦੀ, ਕਹਿੰਦੇ ਨਾ ਬੀਬੀ ਆਪਣੇ ਕਸਟਮਰ ਵੀ ਨੇ ਉਹ ਭੈਣ, ਤੇ ਕਹਿੰਦੇ ਮੈਨੂੰ ਤਾਂ ਸਮਝ ਨਹੀਂ ਆਉਂਦੀ ਤੁਹਾਨੂੰ ਛੱਡੀਏ ਕਿ ਰੱਖੀਏ।
ਤੇਰੀ ਗੱਲ।
ਕਹਿੰਦੇ ਮੈਂ ਕਹਿੰਦੇ ਵਿਆਹ ਗਈ 5-6 ਦਿਨ, ਕਹਿੰਦੇ ਮੈਂ ਵਿਆਹ ਗਈ ਹੋਈ ਸੀਗੀ, ਉਹਨਾਂ ਦੇ ਵੀ ਇਦਾਂ ਹੀ ਘਰ ਦਾ ਹੀ ਕੋਈ ਵਿਆਹ ਸੀ, ਕਹਿੰਦੇ ਉੱਥੇ ਵੀ ਮੈਂ ਤੁਹਾਡੇ ਵਿਆਹ ਦੀਆਂ ਵੀਡੀਓ ਦੇਖੀ ਗਈ।
ਹਾਂ।
ਮੈਂ ਕਿਹਾ ਤੁਸੀਂ ਤਾਂ ਫਿਰ ਦੋ ਦੋ ਵਿਆਹ ਦੇਖੇ, ਸਾਡਾ ਵਿਆਹ ਵੀ ਦੇਖਿਆ, ਆਪਦਾ ਵੀ ਦੇਖਿਆ।
ਆਹੋ।
ਤੇ ਕਹਿੰਦੇ ਮੈਂ ਤੁਹਾਡੀ ਹਰੇਕ ਰੈਮਡੀ ਯੂਜ਼ ਕਰਦੀ ਹਾਂ ਤੇ ਹਰੇਕ ਆ ਜਿਹੜੀ ਬਹੁਤ ਜ਼ਿਆਦਾ ਕਾਰਗਰ ਹੁੰਦੀ ਹੈ।
ਆਹੋ।
ਸੁਣਦੇ ਹੋਣਗੇ ਪ੍ਰਦੀਪ ਭੈਣ, ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਕਹਿੰਦੇ ਕਿ ਤੁਹਾਨੂੰ ਛੱਡੀਏ ਕਿ ਰੱਖੀਏ, ਅਸੀਂ ਤੁਹਾਡੇ ਫੈਨ ਹੋ ਗਏ, ਸਾਨੂੰ ਸਮਝ ਨਹੀਂ ਆਉਂਦੀ। ਮੈਂ ਕਿਹਾ ਛੱਡਣਾ ਕਾਹਤੋਂ ਹੈ, ਜੁੜੇ ਰਹੋ ਇਸ ਤਰ੍ਹਾਂ ਹੀ ਮੇਰੇ ਨਾਲ।
ਆਹੋ।
ਤੇ ਤੁਸੀਂ ਵੀ ਜੀ ਇਹ ਛੋਟੀਆਂ ਛੋਟੀਆਂ ਗੱਲਾਂ ਦਾ ਧਿਆਨ ਰੱਖੋ, ਬਹੁਤ ਫਰਕ ਪੈਂਦਾ, ਬਹੁਤ ਜ਼ਿਆਦਾ। ਇਸ ਤਰ੍ਹਾਂ ਤੁਸੀਂ 10 ਕੁ ਮਿੰਟ ਮਸਾਜ ਹੈ ਜਿਹੜੀ ਆਪਣੀ ਬੈਠੇ ਬੈਠੇ ਕਰ ਲਓ, ਨਾਲੇ ਘਰਦਿਆਂ ਨਾਲ ਗੱਲਾਂ ਕਰ ਲਓ, ਜਿਨ੍ਹਾਂ ਦੇ ਬੱਚੇ ਹੈ ਬੱਚਿਆਂ ਨਾਲ ਕਰ ਲਓ, ਜਿਨ੍ਹਾਂ ਦੇ ਹਸਬੈਂਡ ਨੇ ਕੋਲੇ ਹਸਬੈਂਡ ਨਾਲ ਗੱਲਾਂ ਮਾਰੋ, ਜਿਨ੍ਹਾਂ ਦੇ ਮਾਂ ਬਾਪ ਨੇ ਮਾਂ ਬਾਪ ਨਾਲ ਮਾਰੋ। ਠੀਕ ਹੈ, ਗੱਲਾਂ ਕਰਦੇ ਕਰਦੇ ਰਹੇ, ਜਿਸ ਤਰ੍ਹਾਂ ਮੈਂ ਤੁਹਾਡੇ ਨਾਲ ਗੱਲਾਂ ਕਰ ਰਹੀ ਹਾਂ, ਗੱਲਾਂ ਕਰਦੇ ਕਰਦੇ ਆਪਾਂ ਨਾਲੇ ਤਾਂ ਫੇਸ ਦੀ ਮਸਾਜ ਕਰ ਲਈ ਤੇ ਨਾਲ ਨਾਲ ਹੀ ਆਪਾਂ ਹੱਥਾਂ ਦੀ ਵੀ ਕਰ ਲਾਂਗੇ, ਚਿਹਰਾ ਚਮਕਾ ਲਾਂਗੇ। ਕਈ ਦਿਨ ਹੋ ਗਏ ਸੀਗੇ ਆਪਾਂ ਹੈ ਨਾ ਫੇਸ ਦੇ ਰਿਲੇਟਡ ਕੋਈ ਵੀਡੀਓ ਨਹੀਂ ਸੀ ਪਾਈ, ਤੇ ਫਿਰ ਮੈਨੂੰ ਲੱਗਦਾ ਸੀਗਾ ਕਿ ਭੈਣਾਂ ਵੀ ਹਟ ਗਈਆਂ ਹੋਣਗੀਆਂ ਤੇ ਧਿਆਨ ਦੇਣੋਂ, ਤੇ ਹੁਣ ਮੈਂ ਆਖਿਆ ਥੋੜ੍ਹਾ ਜਿਹਾ ਜਗਾਈਏ ਆਪਣੀਆਂ ਭੈਣਾਂ ਨੂੰ। ਠੀਕ ਹੈ ਜੀ, ਚਲੋ ਠੀਕ ਹੈ ਜੀ, ਮੇਨ ਤਾਂ ਮੇਰਾ ਸੀਗਾ ਅੱਜ ਵੈਸੇ ਵਾਲਾਂ ਦਾ, ਪਰ ਆਪਾਂ ਨਾਲ ਨਾਲ ਫੇਸ ਦੀ ਮਸਾਜ ਵੀ ਕਰ ਰਹੇ ਸੀਗੇ। ਦੋ ਦੋ, ਇੱਕ ਪੰਥ ਦੋ ਕਾਜ ਹੋ ਗਏ। ਠੀਕ ਹੈ ਜੀ, ਤੇ ਬਸ ਆਪਾਂ ਆਪਣੇ ਚਿਹਰੇ ਦਾ ਤੇ ਆਪਣੇ ਵਾਲਾਂ ਦਾ ਧਿਆਨ ਕਿਵੇਂ ਰੱਖੀਏ, ਇਹ ਮੈਂ ਤੁਹਾਨੂੰ ਗੱਲਾਂ ਦੱਸਤੀਆਂ ਨੇ, ਤੇ ਤੁਸੀਂ ਇਹਨਾਂ ਨੂੰ ਜ਼ਰੂਰ ਅਪਲਾਈ ਕਰਿਓ ਆਪਣੇ ਤੇ, ਤੇ ਫਿਰ ਫਰਕ ਦੱਸਿਓ, ਜ਼ਰੂਰ ਪਊਗਾ ਜੀ। ਥੋੜੇ ਚਿਰ 'ਚ ਹੀ ਪੈ ਜਾਂਦਾ, ਬਹੁਤ ਛੇਤੀ ਫਰਕ ਪੈਂਦਾ ਜੀ ਉਹਦਾ। ਲਓ ਆ ਬੀਬੀ ਦੇਖੋ ਪਿੱਛੇ ਕੀ ਕਰੀ ਜਾਂਦੀ, ਕੀ ਕਰੀ ਜਾਂਦੀ ਹੈ?
ਆਹ ਨਾ ਉਹ ਦਿੱਲੀ ਵਾਲੇ ਡਾਕਟਰ ਨੇ ਦੱਸਿਆ ਸੀ, ਆਹ ਮੇਰੀ ਨਾ ਉਂਗਲ ਤੋਂ ਐਂ ਲੱਗੂਗੀ ਜਾਂ ਪਟਾਕਾ ਜਿਹਾ ਨਿਕਲਦਾ ਸੀ। ਤੇ ਉਹ ਮੈਂ ਉਹਨੂੰ ਪੁੱਛਿਆ ਤੇ ਉਹ ਆਂਹਦਾ ਵੀ ਐਂ ਕਰਿਆ ਕਰੋ, ਐਂ ਹਟ ਜਾਂਦੀ, ਹਟ ਜਾਂਦੀ।
ਅੱਛਾ।
ਠੀਕ ਹੋ ਜਾਂਦੀ।
ਬੀਬੀ ਦੇ ਛੋਟੇ ਛੋਟੇ ਨੁਸਖੇ ਆ ਜੀ। ਬੀਬੀ ਦੇ ਚੈਨਲ ਤੇ ਦੇਖਿਓ, ਸਚਿਆਰੀ ਬੀਬੀ ਚੈਨਲ ਤੇ, ਜਿਹਨੇ ਨਹੀਂ ਦੇਖਿਆ।
ਆਹੋ।
ਬੀਬੀ ਦਾ ਸਚਿਆਰੀ ਬੀਬੀ ਚੈਨਲ ਦੇਖਿਓ, ਉਹਦੇ ਤੇ ਬੀਬੀ ਨਿੱਕੀਆਂ ਨਿੱਕੀਆਂ ਇਹੋ ਜਿਹੀਆਂ ਗੱਲਾਂ ਪਾਉਂਦੀ ਰਹਿੰਦੀ ਹੈ।
ਆਹੋ।
ਠੀਕ ਹੈ। ਲਓ ਜੀ, ਫੇਸ ਆਪਾਂ ਸਾਫ਼ ਕਰ ਲਿਆ, ਨਾਲੇ ਗੱਲਾਂ ਮਾਰ ਲਈਆਂ। ਹੁਣ ਮੈਂ ਬੈਠੀ ਇਸ ਤਰ੍ਹਾਂ ਹੀ ਹੱਥਾਂ ਦੀ 10 ਕੁ ਮਿੰਟ ਮਸਾਜ ਕਰੂੰਗੀ। ਤੇ ਚਲੋ ਠੀਕ ਹੈ ਜੀ, ਤੁਸੀਂ ਸੌਣਾ ਵੀ ਹੋਊਗਾ, ਬਹੁਤ ਲੇਟ ਹੋ ਗਏ। ਤੇ ਠੀਕ ਹੈ, ਹੁਣ ਆਪਾਂ ਮਿਲਦੇ ਹਾਂ ਹੋਰ ਵਲੌਗ ਲੈ ਕੇ ਕੱਲ ਨੂੰ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।